ਬੀਤੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕ ਲਈ ਹੈ। ਸੋ ਸੰਸਦ ਭਵਨ ਦੇ ਵਿੱਚ ਸਹੁੰ ਚੁੱਕਣ ਤੋਂ ਬਾਅਦ ਦਿੱਲੀ ਪੁਲਿਸ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਤੋਂ ਬਾਹਰਲੇ ਇਲਾਕੇ ਬਸੰਤ ਬਿਹਾਰ ਦੇ ਵਿੱਚ ਸੀਆਰਪੀਐਫ ਦੇ ਅਫਸਰ ਆਫ ਇੰਸਟੀਚਿਊਟ ਦੇ ਵਿੱਚ ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਅਤੇ ਨਾਲ ਹੀ ਚਾਚਾ ਸੁਖਚੈਨ ਸਿੰਘ ਦੇ ਨਾਲ ਮੁਲਾਕਾਤ ਕਰਵਾਈ ਹੈ। ਸੋ ਦੱਸ ਦਈਏ ਕਿ ਬਾਪੂ ਅਤੇ ਚਾਚਾ ਜੀ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਤੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕੀਤਾ ਹੈ। ਤੇ ਇਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਅਤੇ ਉਹਨਾਂ ਦੇ ਪਿਤਾ ਭਾਈ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆ ਕੇ ਮਠਾਈ ਵੰਡੀ ਅਤੇ ਜੈਕਾਰੇ ਵੀ ਲਗਾਏ ਗਏ ਨੇ। ਤੇ ਇਸ ਦੇ ਨਾਲ ਹੀ ਹੁਣ ਪਿਤਾ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਭਾਈ ਸਾਹਿਬ ਨੇ ਸਹੁੰ ਚੱਕ ਲਈ ਹੈ ਤੇ ਹੁਣ ਜਲਦ ਹੀ ਇੱਕ ਡੈਲੀਗੇਸ਼ਨ ਹੈ ਜਿਹੜਾ ਤਿਆਰ ਕੀਤਾ ਜਾਊਗਾ, ਜੋ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰੇਗਾ ਤੇ ਮੁਲਾਕਾਤ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ ਐਨ ਐਸ ਏ ਲਾਇਆ ਗਿਆ ਉਸ ਮਾਮਲੇ ਦੇ ਵਿੱਚ ਗੱਲਬਾਤ ਕੀਤੀ ਜਾਊਗੀ ਤੇ ਜਲਦ ਤੋਂ ਜਲਦ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਰਿਹਾਈ ਹੈ ਉਸ ਦੀ ਮੰਗ ਉਠਾਈ ਜਾਊਗੀ।
ਧੰਨਵਾਦ ਕੀਤਾ ਜਿਹੜੇ ਕਿ ਪੰਜਾਬ ਤੋਂ ਚੱਲ ਕੇ ਜਾਂ ਦਿੱਲੀ ਤੋਂ ਚੱਲ ਕੇ ਉਹਨਾਂ ਨੂੰ ਮਿਲਣ ਵਾਸਤੇ ਆਏ। ਉਹ ਕਹਿੰਦਾ ਕਿ ਇਹ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿ ਚਲੋ ਉਹ ਨਹੀਂ ਮਿਲ ਸਕੇ, ਉਹ ਮੇਰੇ ਵਾਸਤੇ ਇੰਨਾ ਪਿਆਰ ਦਿਖਾ ਰਹੇ ਆ ਕਿ ਇੰਨਾ ਔਖੇ ਹੋ ਕੇ ਉੱਥੇ ਪਹੁੰਚਣਾ, ਦਿੱਲੀ ਪੰਜਾਬ ਤੋਂ ਦਿੱਲੀ ਪਹੁੰਚਣਾ ਜਿਹੜਾ ਸੌਖਾ ਨਹੀਂ ਹੈ। ਬਾਕੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਮੀਡੀਆ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਕਿ ਜਿਹੜੀ ਜਿਹੜੀ ਗੱਲ ਪੂਰੀ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾ ਰਹੇ ਸੀ ਨੂੰ ਤੇ ਦੇਸ਼ ਵਿਦੇਸ਼ ਦੀਆਂ।
ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕਹੀ ਕੋਈ ਗੱਲ ਖਡੂਰ ਸਾਹਿਬ ਦੀ ਸੰਗਤ ਨੂੰ?
ਉਹਨਾਂ ਨੇ ਪੰਜਾਬ ਦੀਆਂ ਸੰਗਤਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ, ਉਹ ਸਾਰੇ ਜਣੇ ਵੱਧ ਤੋਂ ਵੱਧ ਹਰੇਕ ਜਿਹੜੇ ਜੇ ਬੰਦੇ ਦੀ ਵੋਟ ਬਣ ਸਕਦੀ ਆ ਉਹ ਆਪਣੇ ਆਪਣੇ ਵੋਟ ਬਣਾਵੇ ਤੇ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਉਹਦੇ ਜੇ ਸਾਰੀਆਂ ਵੋਟਾਂ ਬਣੀਆਂ ਹੋਣਗੀਆਂ ਤਾਂ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਆਪਾਂ ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਜਿਹੜਾ ਇਹੋ ਜਿਹੇ ਬੰਦੇ ਲਿਆਈਏ ਚੁਣ ਕੇ ਅੱਗੇ ਕਿ ਜਿਹੜੇ ਉਹ ਪ੍ਰਬੰਧ ਨੂੰ ਸੁਧਾਰ ਸਕਦੇ ਹੋਣ, ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਸਕਦੇ ਹੋਣ, ਧਰਮ ਨੂੰ ਸਮਰਪਿਤ ਹੋਣ।
थोड़ा सा नीचे कर ले भाई वैसे।
तो माना ये जाए एस जी पी सी के चुनाव जो है अब अमृतपाल की देखरेख में चुनाव लड़ा जाएगा।
नहीं, वो अमृतपाल की देख रेख में नहीं, उनका ये मकसद ये है कि उसमें चाहे रल मिल के चाहे कैसे भी कोई अच्छे आदमी को जो जो धार्मिक व्यक्ति वाले जिनका धंधा ना होए ये चीज़ का, वो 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 आगे आए और काम को समर्पित आदमी जो
ਸਹੁੰ ਚੁੱਕਣ ਦਾ ਮਾਹੌਲ ਕਿਦਾਂ ਦਾ ਸੀਗਾ, ਉਸ ਬਾਰੇ ਗੱਲ ਕੀਤੀ ਕੋਈ? ਜਿੱਥੇ ਸਹੁੰ ਚੁੱਕੀ ਕੌਣ ਸੀਗਾ?
ਉਹਨੇ ਕਹਿੰਦੇ ਠੀਕ ਉੱਥੇ ਠੀਕ ਸੀਗਾ ਮਾਹੌਲ ਕਹਿੰਦੇ
ਕਿ ਓਮ ਬਿਰਲਾ ਦੇ ਸਾਹਮਣੇ ਚੁੱਕੀ ਉਹਨਾਂ ਨੇ?
ਓਏ ਹਾਂ, ਉਹਨਾਂ ਦਾ ਉਹਨਾਂ ਦੇ ਫਾਦਰ ਦੀ ਬਾਈਟ ਹੋ ਰਹੀ ਹੈ, ਬਾਈਟ ਪੈਚ ਕਰ ਦੇ।
ਆ ਪਤਾ ਨਹੀਂ ਉਹਨਾਂ ਨੇ ਉਹਨਾਂ ਨੇ ਬਿਰਲਾ ਸਾਹਮਣੇ ਬਿਰਲਾ ਸਾਹਿਬ ਦੇ ਸਾਹਮਣੇ ਕੀਤੀ ਤੇ ਫਤਿਹ ਬੁਲਾ ਕੇ ਉਹਨਾਂ ਨੇ ਸਹੁੰ ਚੁੱਕੀ।
ਤੁਸੀਂ ਠੀਕ ਹੋ।
तो कोई संदेश भी दिया है अ, जो हल्कावासी है?
ਨਹੀਂ, ਹਲਕਾ ਵਾਸੀਆਂ ਨੂੰ ਕਿਹਾ ਚੜ੍ਹਦੀ ਕਲਾ ਚ ਰਹੋ। ਬਾਕੀ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਟੀਮ ਆ, ਇਲੈਕਸ਼ਨ ਲੜੀ ਆ ਜਾਂ ਤੁਸੀਂ ਜਿੰਨੇ ਵੀ।